ਪਸੰਦ ਕੀ ਹੈ ਤੁਹਾਨੂੰ ਇੱਥੇ ਭੂਰੇ ਦੇ ਢਾਬੇ ਤੇ ਆ ਕੇ?
ਮੈਂ ਤਾਂ ਹੋਰ ਕੋਈ ਬਾਹਲਾ ਕੁਝ ਖਾਂਦਾ ਨਹੀਂ ਹੈਗਾ ਤੇ ਇਹਦੀ ਗੁੜ ਦੀ ਚਾਹ ਹੀ ਪੀਂਦਾ ਹੁੰਦਾ।
ਮੈਨੂੰ ਪੱਕਾ ਸ਼ੱਕ ਸੀ ਤੁਸੀਂ ਇਹੀ ਬੋਲ। Punjabi ਦੇ ਟੈਸਟ ਜਿਹੜਾ ਆਪਾਂ ਦਿੰਨੇ ਆ ਨਾਰਮਲ 10ਵੀਂ ਤੋਂ ਬਾਅਦ ਜਿਹੜੇ ਕੋਈ ਕੁਆਲੀਫਾਈ ਵਾਸਤੇ 90% ਜਿਹੜੇ ਜਿਨ੍ਹਾਂ ਨੇ ਪੇਪਰ ਦਿੱਤਾ ਫੇਲ ਹੋ ਗਏ।
ਕਹਾਣੀ ਇਹ ਹੈਗੀ ਹੈ ਕਿ ਸਾਡੇ ਬੱਚੇ ਨੂੰ ਇਹ ਲੱਗਦਾ ਹੈਗਾ ਕਿ ਸ਼ਾਇਦ ਅੰਗਰੇਜ਼ੀ ਪੜ੍ਹ ਕੇ, ਅੰਗਰੇਜ਼ੀ ਬੋਲ ਕੇ ਤੇ ਅਸੀਂ ਵੱਡੇ ਬਣ ਜਾਂਗੇ। ਮੈਂ ਕਹਿੰਦਾ ਸਾਰੀਆਂ ਭਾਸ਼ਾਵਾਂ ਸਿੱਖੋ, ਪਰ ਆਪਦੀ ਮਾਂ ਬੋਲੀ ਜ਼ਰੂਰ ਸਿੱਖੋ। ਪੰਮੀ ਬਾਈ ਨੂੰ ਮਾਂ ਬੋਲੀ ਨੇ ਬਹੁਤ ਕੁਝ ਦਿੱਤਾ।
ਲੋਕਾਂ ਦੇ ਮਨਾਂ 'ਚ ਇਹ ਕਿਤੇ ਨਾ ਕਿਤੇ ਨਾ Punjabi ਜਿਹੜਾ ਕੋਈ ਬੰਦਾ ਬੋਲਦਾ, ਬਹੁਤ ਸਾਰੇ ਲੋਕ ਉਹਨੂੰ ਇਹ ਸੋਚਦੇ ਨੇ ਵੀ ਇਹ ਅਨਪੜ੍ਹ ਹੈ, ਇਹ ਤਾਂ ਪੇਂਡੂ ਹੈ, ਇਹਨੂੰ ਤਾਂ ਕੁਛ ਆਉਂਦਾ ਹੀ ਨਹੀਂ।
ਨੌਲੇਜ ਤੇ ਤੁਸੀਂ ਅਨਪੜ੍ਹ ਲੋਕਾਂ ਲਈ ਵੀ ਬਹੁਤ ਜ਼ਿਆਦਾ ਹੁੰਦੀ ਹੈ।
ਜੋ ਵੀਡੀਓ ਵਾਇਰਲ ਹੋਈ ਹੈ, ਜੋ ਤੁਹਾਨੂੰ ਪਤਾ ਉਹ ਸਿਮਰ ਲੜਕੀ ਦਾ ਰੌਲਾ ਜਿਹੜਾ ਤੁਸੀਂ ਦੇਖਿਆ ਹੈਗਾ, ਉਹ ਕਿਵੇਂ ਦੇਖਦੇ ਹੋ?
ਇਹ ਜਿਹੜੀਆਂ ਬੱਚੀਆਂ ਕਹਿੰਦੇ ਨੇ ਕੰਮ ਕਰਦੀਆਂ ਨੇ ਸਟੇਜਾਂ ਦੇ ਉੱਤੇ, ਇਹ ਕੋਈ ਉਸ ਕਿਸਮ ਦੀਆਂ ਥੋੜ੍ਹਾ ਨੇ ਕਿ ਅਸੀਂ ਇਹਨਾਂ ਨੂੰ ਵਲਗਰ ਸ਼ਬਦ ਬੋਲੀਏ, ਉਹਨਾਂ ਲਈ ਘਟੀਆ ਸ਼ਬਦ ਬੋਲੀਏ। ਇੱਕ ਕਲਾਕਾਰ ਹੈ, ਉਹਦਾ ਉਹ ਪੈਸੇ ਕਮਾ ਰਿਹਾ, ਉਹਦੀ ਰੋਟੀ ਰੋਜ਼ੀ ਦਾ ਸਾਧਨ ਹੈਗਾ।
ਆਰਟਿਸਟ ਆ ਇੱਕ, ਹਨਾ ਉਹ ਇੱਕ ਜੇ ਇੱਥੇ Punjab 'ਚ ਡਾਂਸਰ ਸ਼ਬਦ ਉਹਨੂੰ ਪਤਾ ਨਹੀਂ ਕਿੰਨੇ ਕੁ ਗਲਤ ਤਰੀਕੇ ਦੇ ਨਾਲ ਬਣਾ ਲੈਂਦੇ ਨੇ ਵੀ ਡਾਂਸਰ ਹੋ ਗਿਆ, ਪਤਾ ਨਹੀਂ ਕਿੰਨਾ ਕੁ ਗਲਤ। ਅੱਛਾ, ਤੇ ਕੁੜੀਆਂ ਨੂੰ ਫਿਰ ਗਲਤ ਤਰੀਕੇ ਦੇ ਨਾਲ ਦੇਖਣਾ।
ਪਹਿਲਾਂ ਇੱਕ ਕੁੜੀ ਨੂੰ ਗੋਲੀ ਮਾਰ ਦਿੱਤੀ ਗਈ ਸੀ ਬਠਿੰਡੇ, ਹੈਂ, ਅਤੇ ਉਹ ਵੀ ਬੜੀ ਨਿੰਦਣਯੋਗ ਹੈਗੀ ਹੈ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਜਾਣੇ ਠੀਕ ਠਾਕ ਹੋਵੋਗੇ। Riyasat News ਤੇ ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਤਾਂ ਅੱਜ ਬੜੀ ਵੱਡੀ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਵਾਂਗੇ। ਐਕਚੁਅਲੀ ਮਿਲਾਵਾਂਗੇ, ਅਸੀਂ ਉਹਨਾਂ ਤੇ ਛਾਪਾ ਹੀ ਮਾਰਿਆ ਹੈਗਾ, ਢਾਬੇ ਦੇ ਵਿੱਚ ਬੈਠੇ ਸੀ ਤੇ ਅਸੀਂ ਘੇਰ ਲਏ। ਪੰਮੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਤੇ ਸੱਚੀ ਪੁੱਛਦੇ ਹੋ, ਭੂਰੇ ਦੇ ਢਾਬੇ 'ਤੇ ਲਖਵਿੰਦਰ ਮੇਰਾ ਦੋਸਤ ਹੈ, ਉਹਨੂੰ ਮਿਲਣ ਲਈ ਰੁਕ ਗਏ ਅਤੇ ਅਚਾਨਕ ਹੀ ਅਤੇ ਤੁਹਾਡੇ ਨਾਲ ਮੁਲਾਕਾਤ ਹੋ ਗਈ ਹੈ ਅਤੇ ਤੁਸੀਂ ਮੈਨੂੰ ਗੁਫ਼ਤਗੂ ਲਈ ਘੇਰ ਲਿਆ।
ਅੱਛਾ ਜੀ। ਨਹੀਂ, ਇਹ ਤਾਂ ਸਹੀ ਹੈ, ਚਲੋ ਵਧੀਆ ਮੌਕਾ ਮਿਲ ਗਿਆ ਇੰਨੇ ਟਾਈਮ ਬਾਅਦ ਮਿਲਣ ਦਾ।
ਹਾਂ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਤੇ ਕਿੱਦਾਂ ਕੀ ਮਾਹੌਲ ਬਣਿਆ ਫਿਰ, ਕੀ ਇੱਥੇ ਕੀ ਪਸੰਦ ਕੀ ਹੈ ਤੁਹਾਨੂੰ ਇੱਥੇ ਭੂਰੇ ਦੇ ਢਾਬੇ ਤੇ ਆ ਕੇ?
ਦੇਖੋ, ਮੈਂ ਤਾਂ ਹੋਰ ਕੋਈ ਬਾਹਲਾ ਕੁਝ ਖਾਂਦਾ ਨਹੀਂ ਹੈਗਾ ਅਤੇ ਇਹਦੀ ਗੁੜ ਦੀ ਚਾਹ ਹੀ ਪੀਂਦਾ ਹੁੰਦਾ।
ਮੈਨੂੰ ਪੱਕਾ ਸ਼ੱਕ ਸੀ ਤੁਸੀਂ ਇਹੀ ਬੋਲੋਗੇ।
ਕਿਉਂਕਿ ਇਹਨਾਂ ਨੇ ਇੱਕ ਬਹੁਤ ਖੂਬਸੂਰਤ ਢਾਬਾ ਉੱਧਰ ਰੋਪੜ ਤੋਂ ਅੱਗੇ ਅਨੰਦਪੁਰ ਸਾਹਿਬ ਦੇ ਰਸਤੇ 'ਚ ਵੀ ਖੋਲ੍ਹਿਆ ਅਤੇ ਉੱਥੇ ਮੈਂ ਸਗੋਂ ਪਿੱਛੇ ਜਿਹੇ ਇੱਕ ਸ਼ੂਟਿੰਗ ਲਈ ਲੋਕੇਸ਼ਨ ਦੇਖਣ ਜਾ ਰਿਹਾ ਸੀ ਅਤੇ ਉਦੋਂ ਫਿਰ ਉੱਥੇ ਰੁਕੇ ਤਾਂ ਬੜਾ ਅੱਛਾ ਲੱਗਿਆ, ਉਹ ਬਹੁਤ ਖੂਬਸੂਰਤ ਬਣਾਇਆ।
ਅੱਛਾ ਜੀ। ਹੂੰ
ਅਤੇ ਇਹਨੂੰ ਵੀ ਮੈਂ ਹੱਸ ਰਿਹਾ ਸੀ, ਮੈਂ ਕਿਹਾ ਹੁਣ ਇਹਨੂੰ ਅਪਗ੍ਰੇਡ ਕਰਦੇ, ਕਹਿੰਦਾ ਜੀ ਢਾਹ ਕੇ ਕਰੂੰਗਾ।
ਹੂੰ
ਸੋ ਚਲੋ ਦੇਖਦੇ ਹਾਂ ਕਦੋਂ ਕਰਦਾ ਹੈ, ਕਿਉਂਕਿ ਇਸ ਦੇ ਉੱਤੇ ਸਭ ਤੋਂ ਇਹ ਪਹਿਲਾ ਢਾਬਾ ਹੈ ਅਤੇ ਉਦੋਂ ਦੀ ਅਸੀਂ ਇਹਦੇ ਨਾਲ ਸਾਡੀ ਮੁਹੱਬਤ ਹੈ, ਰੁਕਦੇ ਹਾਂ।
ਹੂੰ
ਅਤੇ ਇਹ ਤਾਂ ਸਾਡੇ ਵਿਚਾਰਾ ਇੱਥੇ ਹੋਰਡਿੰਗਾਂ ਵੀ ਆਪ ਹੀ ਬਣਾ ਕੇ ਲਾ ਦਿੰਦਾ ਜਦੋਂ ਨਵਾਂ ਕੋਈ ਗਾਣਾ ਰਿਲੀਜ਼ ਹੁੰਦਾ ਜਾਂ ਕੋਈ ਫਿਲਮ ਰਿਲੀਜ਼ ਹੁੰਦੀ ਹੈ।
ਅੱਛਾ ਜੀ।
ਸੋ ਫਿਰ ਇਸੇ ਕਰਕੇ ਉਹ ਮੁਹੱਬਤ ਕਰਕੇ ਇੱਥੇ ਬ੍ਰੇਕਾਂ ਵੱਜਦੀਆਂ ਨੇ।
ਨਹੀਂ, ਬਿਲਕੁਲ, ਬਹੁਤ ਵਧੀਆ ਲੱਗਦਾ ਹੈਗਾ। ਤੇ ਜਦੋਂ ਇੱਧਰੋਂ ਦੀ ਲੰਘਦੇ ਆ ਤਾਂ ਐਂ ਲੱਗਦਾ, ਜਦੋਂ Punjabi ਵਿਰਸਾ ਜਦੋਂ ਦੇਖ ਲਈ ਫਿਰ ਤਾਂ ਰਿਹਾ ਹੀ ਨਹੀਂ ਜਾਂਦਾ, ਫਿਰ ਤਾਂ ਬੰਦਾ ਮੱਲੋ ਮੱਲੀ ਆਉਂਦਾ ਹੈ।
ਹਾਂ ਬਿਲਕੁਲ, ਕੋਈ ਸ਼ੱਕ ਨਹੀਂ ਹੈਗਾ ਕਿ ਇਹਨੇ ਬਣਾਇਆ ਵੀ ਬਹੁਤ ਵਧੀਆ ਸੀ ਪੂਰਾ ਐਨ ਉਸ ਤਰ੍ਹਾਂ ਦਾ ਮਾਹੌਲ, ਉਸ ਤਰ੍ਹਾਂ ਦੇ ਮੰਜੇ ਵੱਡੇ ਵੱਡੇ ਰੱਖੇ, ਟਰੈਕਟਰ ਰੱਖੇ ਐਂ, ਅਤੇ DT 14 ਫੋਰਸਨ ਮੈਜ਼ਰ ਐਂ ਅਤੇ ਆਇਸ਼ਰ, ਅਤੇ ਬੜਾ ਮਤਲਬ ਕਿ ਅੱਛਾ।
ਹੂੰ ਹੂੰ
ਉਹ ਜੋ ਹੁਣ ਤਾਂ ਕਾਫੀ ਢਾਬੇ ਹੋਰ ਵੀ ਬਣ ਗਏ ਨੇ ਮਾਡਰਨ ਵੀ, ਪਰ ਇਹ ਜਿਸ ਵੇਲੇ 'ਚ ਬਣਿਆ ਸੀ ਉਦੋਂ ਇਹ ਪਹਿਲਾ ਸੀ।
ਹੂੰ ਅੱਛਾ ਜੀ।
ਅਤੇ ਫਿਰ ਇਹਨੇ ਪੂਰਾ ਐਨ ਟਰਡੀਸ਼ਨਲ ਵੇ ਨਾਲ ਇਹਨੂੰ ਢਾਬੇ ਨੂੰ ਬਣਾਇਆ ਅਤੇ ਉਹ ਅੱਛਾ ਲੱਗਦਾ ਹੈਗਾ ਲੰਘਣਾ।
ਹੂੰ ਵੈਸੇ ਇੱਕ ਚੀਜ਼ ਹੈ ਤੁਹਾਡੀ ਦੇਖਣ ਵਾਲੀ ਹੈ, ਜੇ ਤੁਸੀਂ ਵਿਰਸੇ ਨੂੰ ਕਰਦੇ ਹੋ ਸ਼ੁਰੂ ਤੋਂ ਹਨਾ, ਤੇ ਉਹੀ ਚੀਜ਼ਾਂ ਤੁਸੀਂ ਆਉਂਦੇ ਹੋ, ਢਾਬੇ ਵੀ ਤੁਸੀਂ ਉਹੀ ਚੁਣੇ ਹੋਏ ਨੇ ਹਨਾ।
<laughs> ਗੱਲ ਇਹ ਆ ਵੀ ਮੇਰਾ ਮੋਹ ਹੈ ਆਪਦੀ ਬੋਲੀ ਨਾਲ, ਮੇਰਾ ਮੋਹ ਹੈ ਆਪਦੇ Punjabi ਕਲਚਰ ਨਾਲ, ਅਤੇ ਇਸੇ ਕਰਕੇ ਮੈਂ ਲੋਕ ਕਲਾਕਾਰ ਹਾਂ, ਲੋਕਾਂ ਦਾ ਕਲਾਕਾਰ ਹਾਂ, ਲੋਕਾਂ 'ਚ ਰਹਿਣਾ, ਲੋਕਾਂ 'ਚ ਵਿਚਰਦਾ, ਲੋਕਾਂ 'ਚ ਉੱਠਦਾ।
ਹੂੰ ਹੂੰ ਬਿਲਕੁਲ।
ਉਹ ਮੈਂ ਹਾਈ ਫਾਈ ਕਲਾਕਾਰ ਤਾਂ ਹੈ ਨਹੀਂ ਗਾ, ਅਤੇ ਮੈਨੂੰ ਲੋਕਾਂ ਨੇ ਇੱਥੇ ਤੱਕ ਪਹੁੰਚਾਇਆ ਹੈਂ।
ਹੂੰ
ਅਤੇ ਇੱਕ ਪਿੰਡ ਦਾ ਵਿਦਿਆਰਥੀ ਅਤੇ ਆਪਦੇ ਪਿੰਡ ਜਖੇਪਲ ਤੋਂ ਤੁਰ ਕੇ ਰਾਸ਼ਟਰਪਤੀ ਭਵਨ ਤੱਕ ਵੀ ਲੋਕਾਂ ਨੇ ਪਹੁੰਚਾਇਆ।
ਹੂੰ ਕਿਆ ਬਾਤ।
ਜੇ ਲੋਕਾਂ ਨੇ ਇੰਨੀ ਮੁਹੱਬਤ ਕੀਤੀ, ਮੇਰੇ ਫੋਕ ਨੂੰ ਪਸੰਦ ਕੀਤਾ, ਅਤੇ ਮੈਨੂੰ ਫੋਕ ਦੇ ਵਿੱਚ ਨੈਸ਼ਨਲ ਅਵਾਰਡ ਜਿਹੜਾ ਹੈਗਾ ਉਹ ਮਿਲਿਆ, ਸ਼੍ਰੋਮਣੀ ਅਵਾਰਡ ਮਿਲਿਆ Punjab ਦਾ ਸਿਰਮੌਰ।
ਹੂੰ ਹੂੰ
ਅਤੇ ਮੈਂ ਸਟਿਲ ਕੰਮ ਕਰ ਰਿਹਾ। ਕੱਲ੍ਹ ਨੂੰ ਇੱਕ ਫਿਲਮ ਲਾਂਚ ਹੋ ਰਹੀ ਹੈ, ਚੱਲ ਭੱਜ ਚੱਲੀਏ।
ਅੱਛਾ ਜੀ, ਅੱਛਾ ਜੀ,
ਹਾਂਜੀ ਹਾਂ, ਉਹਦੇ 'ਚ ਵੀ ਮੇਰਾ ਇੱਕ ਛੋਟਾ ਜਿਹਾ ਰੋਲ ਹੈਗਾ।
ਚਲੋ ਆਹ ਤਾਂ ਬਹੁਤ ਵੱਡੀ ਗੱਲ ਹੋ ਗਈ ਫਿਰ, ਪਹਿਲਾਂ ਹੀ ਪਤਾ ਲੱਗ ਗਿਆ ਸਾਨੂੰ।
ਅਤੇ ਹਾਂ ਹਾਂ ਬਿਲਕੁਲ, ਅਤੇ ਮੈਂ ਤਾਂ ਸਾਰੇ ਦਰਸ਼ਕਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਜ਼ਰੂਰ ਜਾਇਓ, ਬਹੁਤ ਕਮੇਡੀ ਫਿਲਮ ਹੈਗੀ ਹੈ, ਹੱਸਣ ਠੱਠਣ ਵਾਲੀ ਹੈਗੀ ਹੈ, ਪਰ ਮਤਲਬ ਕਿ ਅੱਛੇ ਉਹਦੇ ਦਿੱਗਜ ਜਿਹੜੀ ਹੈਗੀ ਹੈ, ਵੱਡੇ ਕਲਾਕਾਰ ਨੇ ਉਹਦੇ 'ਚ।
ਹੂੰ ਅੱਛਾ ਜੀ,
ਅਤੇ ਇਸ ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਜੀ, ਜ਼ਰੂਰ ਦੇਖਾਂਗੇ ਫਿਲਮ ਅਸੀਂ। ਤੁਸੀਂ Punjabi ਨੂੰ ਲੈ ਕੇ ਗੱਲ ਕੀਤੀ ਸੀ, ਮੈਂ ਖਬਰ ਕੀਤੀ ਕੱਲ੍ਹ ਜਿਸ 'ਚ ਕਹਿੰਦੇ ਵੀ Punjabi ਦੇ ਟੈਸਟ ਜਿਹੜਾ ਆਪਾਂ ਦਿੰਨੇ ਆ ਨਾਰਮਲ 10ਵੀਂ ਤੋਂ ਬਾਅਦ ਜਿਹੜੇ ਕੋਈ ਕੁਆਲੀਫਾਈ ਵਾਸਤੇ, ਤੁਸੀਂ ਮੰਨੋਗੇ ਨਹੀਂ ਭਾਜੀ, 90% ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਪੇਪਰ ਦਿੱਤਾ ਫੇਲ ਹੋ ਗਏ। ਕੀ ਕਹੀਏ?
ਨਹੀਂ ਨਹੀਂ, ਕਹਿਣਾ ਤਾਂ ਕਿਸੇ ਨੂੰ ਕੁਛ ਨਹੀਂ ਹੈਗਾ, ਆਪਦੀ ਪੀੜ੍ਹੀ ਥੱਲੇ ਆਪ ਹੀ ਸੋਟਾ ਫੇਰਨਾ ਪੈਣਾ ਹੈਂ।
ਹੂੰ
ਸੋ ਕਹਾਣੀ ਇਹ ਹੈਗੀ ਹੈ ਕਿ ਸਾਡੇ ਬੱਚੇ ਨੂੰ ਇਹ ਲੱਗਦਾ ਹੈਗਾ ਕਿ ਸ਼ਾਇਦ ਅੰਗਰੇਜ਼ੀ ਪੜ੍ਹ ਕੇ, ਅੰਗਰੇਜ਼ੀ ਬੋਲ ਕੇ ਹੈਂ ਅਤੇ ਅਸੀਂ ਵੱਡੇ ਬਣ ਜਾਂਗੇ।
ਹੂੰ ਹੂੰ
ਮੈਂ ਕਹਿੰਦਾ ਸਾਰੀਆਂ ਭਾਸ਼ਾਵਾਂ ਸਿੱਖੋ, ਜਰਮਨ ਸਿੱਖੋ, ਫਰੈਂਚ ਸਿੱਖੋ, ਚਾਈਨੀਜ਼ ਸਿੱਖੋ, ਰਸ਼ੀਅਨ ਸਿੱਖੋ, ਪਰ ਆਪਦੀ ਮਾਂ ਬੋਲੀ ਜ਼ਰੂਰ ਸਿੱਖੋ।
ਹਾਂਜੀ ਹਾਂਜੀ।
ਜਿਹੜਾ ਬੰਦਾ ਆਪਦੀ ਮਾਂ ਬੋਲੀ ਨੂੰ ਪਿਆਰਦਾ ਨਹੀਂ, ਸਤਿਕਾਰਦਾ ਨਹੀਂ, ਅਤੇ ਸਾਨੂੰ ਮਾਂ ਬੋਲੀ ਨੇ, ਪੰਮੀ ਬਾਈ ਨੂੰ ਮਾਂ ਬੋਲੀ ਨੇ ਬਹੁਤ ਕੁਛ ਦਿੱਤਾ ਹੈਂ। ਅਤੇ ਪੂਰੀ ਦੁਨੀਆ 'ਚ ਮੈਂ ਸ਼ੋਅ ਕੀਤੇ ਨੇ, ਨੌਨ ਇੰਡੀਅਨਸ ਲੋਕਾਂ ਲਈ ਵੀ ਸ਼ੋਅ ਕੀਤੇ ਨੇ, ਉੱਥੇ ਵੀ ਮੈਂ ਆਪਦੀ ਮਾਂ ਬੋਲੀ 'ਚ ਹੀ ਗਾਇਆ।
ਹੂੰ
ਅਤੇ ਪਰ ਕਾਰਨ ਇਹ ਹੈਗਾ ਕਿ ਜਦੋਂ ਤੁਹਾਨੂੰ ਆਪਣੀ ਮਾਂ ਬੋਲੀ 'ਚ ਪਰਪੱਕਤਾ ਹੈ ਨਾ, ਤੇ ਤੁਸੀਂ ਸਾਰੀਆਂ ਲੈਂਗੁਏਜ ਤੁਹਾਡੀ ਪਰਪੱਕਤਾ ਹੋ ਜਾਣੀ ਹੈ।
ਜੀ ਬਿਲਕੁਲ, ਸਾਡੇ ਲੋਕਾਂ ਦੇ ਮਨਾਂ 'ਚ ਇਹ ਕਿਤੇ ਨਾ ਕਿਤੇ ਨਾ Punjabi ਜਿਹੜਾ ਕੋਈ ਬੰਦਾ ਬੋਲਦਾ, ਬਹੁਤ ਸਾਰੇ ਲੋਕ ਉਹਨੂੰ ਇਹ ਸੋਚਦੇ ਨੇ ਵੀ ਇਹ ਅਨਪੜ੍ਹ ਆ, ਇਹ ਤਾਂ ਪੇਂਡੂ ਆ, ਇਹਨੂੰ ਤਾਂ ਕੁਛ ਆਉਂਦਾ ਹੀ ਨਹੀਂ। ਕਿਤੇ ਨਾ ਕਿਤੇ ਜਿਹੜੀ ਇੰਗਲਿਸ਼ ਬੋਲਣੀ ਦੂਜੀ, ਉਹ ਆਪਣੀ ਮਤਲਬ ਸਬੂਤ ਦੇ ਰਹੇ ਨੇ ਵੀ ਅਸੀਂ ਪੜ੍ਹੇ ਲਿਖੇ ਹਾਂ, ਵੀ ਤੁਸੀਂ ਇੰਗਲਿਸ਼ ਬੋਲਣ ਦੇ ਨਾਲ ਤੁਸੀਂ ਆਪਣੀ ਨੌਲੇਜ ਦਾ ਸਬੂਤ ਨਹੀਂ ਦੇ ਸਕਦੇ, ਤੁਹਾਨੂੰ ਕੀ ਆਉਂਦਾ ਕੀ ਜਾਂਦਾ। Punjabi ਬੰਦੇ ਨੂੰ ਵੀ ਬਹੁਤ ਵਧੀਆ ਨੌਲੇਜ ਹੋ ਸਕਦੀ ਹੈ।
ਹਾਂ, ਬਿਲਕੁਲ ਟਰੂ, it's fact. ਇਹ ਕੋਈ ਜ਼ਰੂਰੀ ਨਹੀਂ ਕਿ ਗਿਆਤਾ ਹੀ ਬਹੁਤ ਕੁਝ ਜਾਣਦਾ ਹੁੰਦਾ, ਅਤੇ ਨੌਲੇਜ ਤੇ ਤੁਸੀਂ ਅਨਪੜ੍ਹ ਲੋਕਾਂ ਲਈ ਵੀ ਬਹੁਤ ਜ਼ਿਆਦਾ ਹੁੰਦੀ ਹੈ।
ਜੀ।
ਹੈਂ, ਸੋ ਇਸ ਕਰਕੇ ਕੋਈ ਪੈਰਾਮੀਟਰ ਨਹੀਂ ਹੈਗਾ। ਅਤੇ ਪਰ ਸਾਡੇ ਦੇਸ਼ ਦੇ ਹੀ ਬੰਗਾਲ ਦੇ ਰਹਿਣ ਵਾਲੇ ਰਵਿੰਦਰ ਨਾਥ ਟੈਗੋਰ ਜੀ, ਜਿਨ੍ਹਾਂ ਨੂੰ ਮਤਲਬ ਕਿ ਜਿਹੜਾ ਹੈਗਾ ਨੋਬਲ ਪ੍ਰਾਈਜ਼ ਮਿਲਿਆ, ਉਹਨਾਂ ਨੇ ਬੰਗਾਲੀ ਦੇ ਵਿੱਚ, ਬੰਗਲਾ ਦੇ ਵਿੱਚ ਹੀ ਲਿਖਿਆ ਅਤੇ ਉਹਨਾਂ ਨੇ ਹੋਰ ਕਿਸੇ ਲੈਂਗੁਏਜ 'ਚ ਨਹੀਂ ਲਿਖਿਆ।
ਜੀ। ਹਾਂਜੀ।
ਉਹਨਾਂ ਦੇ ਬੰਗਲਾ ਲੈਂਗੁਏਜ ਦੇ ਵਿੱਚ ਉਹਨਾਂ ਨੂੰ ਅਵਾਰਡ ਮਿਲਣਾ ਅਤੇ ਉਹ ਤੋਂ ਮਗਰੋਂ ਹਰ ਲੈਂਗੁਏਜ ਦੇ ਵਿੱਚ ਉਹਨਾਂ ਦਾ ਕੀਤਾ ਕੰਮ ਟਰਾਂਸਲੇਟ ਹੋਇਆ।
ਬਿਲਕੁਲ।
ਸੋ ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ ਅਤੇ ਤੁਹਾਨੂੰ ਮਾਣ ਹੋਣਾ ਚਾਹੀਦਾ। ਪੰਮੀ ਬਾਈ ਨੂੰ ਤਾਂ ਮਾਣ ਹੈ ਆਪਣੀ ਮਾਂ ਬੋਲੀ 'ਤੇ, ਮੈਨੂੰ ਤਾਂ ਸਭ ਕੁਛ ਮੇਰੀ ਮਾਂ ਬੋਲੀ ਨੇ ਦਿੱਤਾ ਹੈ।
ਬਹੁਤ ਬਿਲਕੁਲ ਹੋਣਾ ਚਾਹੀਦਾ।
ਅਤੇ ਜੇ ਮੈਂ ਅੱਜ ਕੁਛ ਹਾਂ ਤਾਂ ਉਹਦੀ ਬਦੌਲਤ ਹਾਂ।
ਬਿਲਕੁਲ। ਭਾਜੀ, ਸਟੇਜ ਪਰਫਾਰਮੈਂਸ ਤੁਸੀਂ ਦਿੰਦੇ ਹੋ ਹਨਾ, ਤੁਹਾਡਾ ਬਹੁਤ ਸਮੇਂ ਤੋਂ ਐਕਸਪੀਰੀਅੰਸ ਹੈ ਨਾ, ਜੇ ਤੁਸੀਂ ਸਟੇਜ ਤੇ ਜਾਂਦੇ ਹੋ ਪੂਰੀਆਂ ਰੌਣਕਾਂ ਲੱਗ ਜਾਂਦੀਆਂ ਹਨਾ। ਰੀਸੈਂਟਲੀ ਸੋਸ਼ਲ ਮੀਡੀਆ ਤੁਸੀਂ ਵੀ ਦੇਖ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ, ਜੋ ਵੀਡੀਓ ਵਾਇਰਲ ਹੋਈ ਹੈ, ਜੋ ਤੁਹਾਨੂੰ ਪਤਾ ਉਹ ਸਿਮਰ ਲੜਕੀ ਦਾ ਰੌਲਾ ਜਿਹੜਾ ਤੁਸੀਂ ਦੇਖਿਆ ਹੈਗਾ, ਉਹ ਕਿਵੇਂ ਦੇਖਦੇ ਹੋ? ਜਿਸ ਤਰ੍ਹਾਂ ਇੱਕ ਆਰਟਿਸਟ, ਉਹ ਇੱਕ ਡਾਂਸਰ ਆ, ਉਹ ਡਾਂਸ ਕਰ ਰਹੇ ਆ ਤੇ ਉਹਦੇ ਨਾਲ ਕਹਿੰਦੇ ਵੀ ਬਦਤਮੀਜ਼ੀ ਕੀਤੀ ਆ ਬੰਦੇ ਨੇ। ਇਹ ਤੁਸੀਂ ਖਬਰ ਦੇਖੀ, ਤੁਹਾਡੇ ਪੁਆਇੰਟ ਆਫ View ਕੀ ਨੇਗੇ ਇਹਨੂੰ ਲੈ ਕੇ?
ਦੇਖੋ, ਪਹਿਲੀ ਵੱਡੀ ਗੱਲ ਤਾਂ ਇਹ ਹੈਗਾ, ਕੋਈ ਵੀ ਆਰਟਿਸਟ ਹੈ, ਚਾਹੇ ਉਹ ਸਿੰਗਰ ਹੈ, ਚਾਹੇ ਉਹ ਡਾਂਸਰ ਹੈ,
ਜੀ। ਹੂੰ
ਪਬਲਿਕ ਦੀ ਇੰਟਰਟੇਨਮੈਂਟ ਲਈ ਆਉਂਦੇ ਨੇ।
ਹੂੰ
ਅਤੇ ਹੁਣ ਉਹਨੂੰ ਗ੍ਰਿਫਤਾਰ ਵੀ ਕਰ ਲਿਆ। ਉਹ ਪੁਲਿਸ ਦੇ ਵਿੱਚ ਕਿਸੇ ਦਾ ਨਾਇਬ ਰੀਡਰ ਸੀ ਲੁਧਿਆਣੇ ਤੋਂ, ਜਿਹਨੇ ਉਹਦੇ ਸ਼ਰਾਬ ਦਾ ਗਲਾਸ ਕੁੜੀ ਦੇ ਉੱਤੇ ਮਾਰਿਆ।
ਹੂੰ ਹਾਂਜੀ।
ਬਹੁਤ ਨਿੰਦਣਯੋਗ ਘਟਨਾ ਹੈਗੀ ਹੈ।
ਜੀ।
ਸੋ ਇਹ ਜਿਹੜੀਆਂ ਬੱਚੀਆਂ ਕਹਿੰਦੇ ਨੇ ਕੰਮ ਕਰਦੀਆਂ ਨੇ ਸਟੇਜਾਂ ਦੇ ਉੱਤੇ, ਇਹ ਕੋਈ ਉਸ ਕਿਸਮ ਦੀਆਂ ਥੋੜ੍ਹਾ ਨੇ ਕਿ ਅਸੀਂ ਉਹਨਾਂ ਨੂੰ ਵਲਗਰ ਸ਼ਬਦ ਬੋਲੀਏ, ਉਹਨਾਂ ਲਈ ਘਟੀਆ ਸ਼ਬਦ ਬੋਲੀਏ।
ਹੂੰ ਹਾਂਜੀ। ਹਾਂਜੀ।
ਇੱਕ ਕਲਾਕਾਰ ਹੈ, ਉਹਦਾ ਉਹ ਪੈਸੇ ਕਮਾ ਰਿਹਾ, ਉਹਦੀ ਰੋਟੀ ਰੋਜ਼ੀ ਦਾ ਸਾਧਨ ਹੈਗਾ।
ਬਿਲਕੁਲ। ਹੂੰ
ਸੋ ਸਾਡਾ ਕੰਮ ਇਹੀ ਹੈਗਾ ਕਿ ਕੋਈ ਵੀ ਕਲਾਕਾਰ ਹੈ, ਉਹ ਕਦੇ ਵੱਡਾ ਤਾਂ ਛੋਟਾ ਨਹੀਂ ਹੁੰਦਾ ਹੈਗਾ, ਕਲਾ ਤਾਂ ਕਲਾ ਹੀ ਹੈਗੀ ਹੈ।
ਹੂੰ ਬਿਲਕੁਲ ਜੀ, ਜਿਵੇਂ ਹਾਂ
ਹੈਂ, ਸੋ ਉਹ ਬੜਾ ਮਾੜਾ ਨਿੰਦਣਯੋਗ ਘਟਨਾ ਹੈਗੀ ਹੈ ਅਤੇ ਉਹ ਵਿਚਾਰੀ ਕੁੜੀ ਅੱਛਾ ਡਾਂਸ ਕਰਦੀ ਹੈ।
ਬਹੁਤ ਇਲਜ਼ਾਮ ਉਹ ਤੇ ਲਾਤੇ, ਕਹਿੰਦੇ ਦਾਰੂ ਪੀ ਕੇ ਸਟੇਜ ਤੇ ਚੜ੍ਹੀ ਸੀ, ਇੱਦਾਂ ਇੱਦਾਂ, ਹੁਣ ਉਹਦੇ ਤੇ ਵੀ ਕਾਰਵਾਈਆਂ ਹੋਣ ਲੱਗ ਗਈਆਂ ਵੀ ਮਤਲਬ ਇਹ ਸਮਝ ਹੀ ਨਹੀਂ ਆਉਂਦੀ ਗੱਲ ਵੀ ਲੋਕ ਕੀ ਕਰ ਰਹੇ ਨੇ।
ਇਹ ਤਾਂ ਹੁਣ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ, ਅਤੇ ਇੱਥੇ ਤੁਸੀਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ ਹੈਗੇ।
ਹੂੰ। ਹਾਂਜੀ ਹਾਂਜੀ।
ਸੋ ਮੈਂ ਤਾਂ ਇਹੀ ਕਹਾਂਗਾ ਕਿ ਵੀ ਜਿਹੜਾ ਹੈਗਾ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਤੁਸੀਂ ਇਹ ਸੋਚੋ ਵੀ ਇੱਕ ਡਾਂਸਰ ਸ਼ਬਦ, ਇੱਕ ਡਾਂਸ ਆਰਟਿਸਟ ਆ ਇੱਕ, ਹਨਾ, ਉਹ ਇੱਕ ਜੇ ਇੱਥੇ Punjab 'ਚ ਡਾਂਸਰ ਸ਼ਬਦ ਉਹਨੂੰ ਪਤਾ ਨਹੀਂ ਕਿੰਨੇ ਕੁ ਗਲਤ ਤਰੀਕੇ ਦੇ ਨਾਲ ਬਣਾ ਲੈਂਦੇ ਨੇ ਵੀ ਡਾਂਸਰ ਹੋ ਗਿਆ, ਪਤਾ ਨਹੀਂ ਕਿੰਨਾ ਕੁ ਗਲਤ।
ਉਹ ਤਾਂ ਆਰਟਿਸਟ ਹੈ ਜੀ।
ਅੱਛਾ, ਤੇ ਕੁੜੀਆਂ ਨੂੰ ਫਿਰ ਗਲਤ ਤਰੀਕੇ ਨਾਲ ਦੇਖਣਾ ਜੇ ਉਹ ਕਰ ਰਹੀਆਂ ਨੇ, ਸਟੇਜ ਵਾਲੇ ਦੀ ਰਿਸਪੈਕਟ ਹੀ ਨਹੀਂ ਹੈਗੀ। ਸਟੇਜ ਤਾਂ ਸਾਰੀ ਸਟੇਜ, ਤੁਸੀਂ ਵੀ ਸਟੇਜ ਲਾਉਂਦੇ ਜੇ ਤੁਹਾਨੂੰ ਬਹੁਤ ਰਿਸਪੈਕਟ ਮਿਲਦੀ ਆ, ਬਹੁਤ ਸਾਰੇ ਸਿੰਗਰ ਸਟੇਜ ਲਾਉਂਦੇ ਨੇ, ਮਤਲਬ ਇੱਥੇ ਆ ਕੇ ਡਿਸਰਿਸਪੈਕਟ ਕਿਉਂ ਹੋ ਜਾਂਦੀ ਹੈ, ਇਹ ਗੱਲ ਨਹੀਂ ਸਮਝ ਆਉਂਦੀ ਹੈਗੀ।
ਉਹ ਸ਼ਾਇਦ ਨਾ ਦੇਖੋ, ਇਹ ਜਿਹੜਾ ਆਰਕੈਸਟਰਾ ਬਣ ਪਿਆ ਸੀ, ਇਹ ਮੇਰੇ ਨਾਲ ਕੁੜੀਆਂ ਸਿਰ ਢੱਕ ਕੇ ਪੂਰੀਆਂ ਕਮੀਜ਼ ਸਲਵਾਰਾਂ ਜਾਂ ਘੱਗਰੇ ਪਾ ਕੇ ਉਹ ਡਾਂਸ ਕਰਦੀਆਂ ਸਨ ਅਤੇ ਮੈਨੂੰ ਦੇਖ ਕੇ ਆਰਕੈਸਟਰੇ ਦੇ ਬੜੇ ਬੜੇ ਆਰਕੈਸਟਰਿਆਂ ਨੇ ਉਹਦੀਆਂ ਮੈਂ ਸ਼ੋਰਟ ਡਰੈਸਿਸ ਲਹਾਈਆਂ ਅਤੇ ਉਹਨਾਂ ਨੇ ਮੇਰੀ ਨਕਲ ਕਰਨੀ ਸ਼ੁਰੂ ਕਰਤੀ।
ਹੂੰ ਹੂੰ ਅੱਛਾ।
ਸ਼ੁਰੂਆਤੀ ਪੀਰੀਅਡਾਂ 'ਚ ਉਹ ਮੇਰੇ ਗਾਣੇ ਚਲਾਉਂਦੇ ਸੀ, ਫਿਰ ਹੋਰ ਆਰਕੈਸਟਰੇ ਲੋਕਾਂ ਦੇ ਚਲਾਉਣ ਲੱਗ ਗਏ।
ਹਾਂਜੀ ਹਾਂਜੀ ਹਾਂਜੀ।
ਆਸਤਾ ਆਸਤਾ ਉਹ ਕੁੜੀਆਂ ਦੇ ਕੱਪੜੇ ਉਸ ਤਰ੍ਹਾਂ ਦੇ ਬਣਾਉਣ ਲੱਗ ਗਏ, ਐਕਸਾਈਟਮੈਂਟ ਪੈਦਾ ਕਰਨ ਲੱਗ ਗਏ।
ਹੂੰ ਹੂੰ
ਅਤੇ ਮੈਂ ਸੰਗਾ ਉਹਨਾਂ ਨੂੰ ਹੱਸਦਾ ਸੀ, ਮੈਂ ਕਿਹਾ ਮੈਨੂੰ ਥੋੜ੍ਹੀ ਨਕਲ ਕਰਨ 'ਤੇ ਕੋਈ ਦੁੱਖ ਨਹੀਂ ਹੈਗਾ, ਪਰ ਮੈਨੂੰ ਇਹ ਹੈ ਕਿ ਤੁਸੀਂ ਨਾ ਨਾਲ ਨਾਲ ਨਵੇਂ ਬਡਿੰਗ ਆਰਟਿਸਟਾਂ ਨੂੰ, ਮੁੰਡੇ ਕੁੜੀਆਂ ਨੂੰ, ਉਹਨਾਂ ਨੂੰ ਵੀ ਰੁਜ਼ਗਾਰ ਦਿਓ।
ਹੂੰ ਹੂੰ
ਉੱਥੇ ਇੱਕ ਕੀਬੋਰਡ 'ਤੇ ਦੋ ਢੋਲਕੀਆਂ ਰੱਖ ਕੇ ਲਾਈਵ ਗਵਾਓ ਅਤੇ ਕੁੜੀਆਂ ਲਾਈਵ 'ਤੇ ਡਾਂਸ ਕਰਨ, ਹੈਂ, ਅਤੇ ਉਹ ਜ਼ਿਆਦਾ ਵਧੀਆ ਲੱਗਣਾ।
ਜੀ। ਹਾਂ, ਉਹ ਰੰਗ ਹੀ ਵੱਖਰਾ ਹੋ।
ਅਤੇ ਪਰ ਉਹ ਇੰਨੀ ਮਿਹਨਤ ਕੌਣ ਕਰੇ। ਸੋ ਪਰ ਫਿਰ ਵੀ ਚਲੋ ਐਨੀ ਹੋ ਜੋ ਕਰ ਰਹੇ ਨੇ, ਮੈਨੂੰ ਕੋਈ ਉਹਨਾਂ ਪ੍ਰਤੀ ਕੋਈ ਰਿਵੈਂਜ ਨਹੀਂ, ਕੋਈ ਕੁਛ ਨਹੀਂ ਹੈਗਾ ਅਤੇ ਉਹ ਅੱਛਾ ਹੈਗਾ।
ਹੂੰ
ਪਰ ਮੈਨੂੰ ਇਸ ਗੱਲ ਦੀਆਂ ਬਹੁਤ ਮੰਦਭਾਗੀ ਗੱਲ ਲੱਗੀ।
ਹੂੰ
ਪਹਿਲਾਂ ਇੱਕ ਕੁੜੀ ਨੂੰ ਗੋਲੀ ਮਾਰ ਦਿੱਤੀ ਗਈ ਸੀ ਬਠਿੰਡੇ, ਹੈਂ, ਅਤੇ ਉਹ ਵੀ ਬੜੀ ਨਿੰਦਣਯੋਗ ਹੈਗੀ ਆ।
ਬਿਲਕੁਲ ਜੀ, ਹਾਂ, ਹੋਇਆ ਸੀ ਇਹ ਸੀ।
ਹਰਿਆਣੇ 'ਚ ਵੀ ਇਸ ਤਰ੍ਹਾਂ ਦੀ ਇੱਕ ਹਰਕਤ ਹੋਈ, ਹੈਂ।
ਹੂੰ
ਅਤੇ ਇਹ ਕੋਈ ਦੇਖੋ, ਕੋਈ ਵੀ ਕੁੜੀ ਕਿਸੇ ਵਿਧਾ ਨੂੰ ਕਰ ਰਹੀ ਹੈ।
ਹੂੰ
ਹੁਣ ਸਾਡੀਆਂ ਕੁੜੀਆਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਗਿੱਧਾ ਪਾਉਂਦੀਆਂ ਨੇ, ਸੰਮੀ ਨਾਚ ਨੱਚਦੀਆਂ ਨੇ, ਤਾਂ ਅਸੀਂ ਉਹਨਾਂ ਨੂੰ ਕਹਿੰਦੇ ਨੇ ਜਿਹੜਾ ਹੈਗਾ ਇਹ ਥੋੜ੍ਹਾ ਕਹਿ ਸਕਦੇ ਹੈਗਾ।
ਬਿਲਕੁਲ, ਡਾਂਸਰ ਬਣਾਉਣ ਲਈ ਉਹ ਥੋੜ੍ਹੀ ਸਿਖਾਉਂਦੇ ਆ।
ਹਾਂ ਹਾਂ, ਮੈਂ ਤਾਂ ਹਾਂ
ਚਲੋ ਵੀ ਇਹ ਲੋਕੀ ਤਾਂ ਐਡਮਿਸ਼ਨਾਂ ਲੈਂਦੇ ਨੇ ਕਲਾ ਭਵਨ ਯੂਨੀਵਰਸਿਟੀ, ਤੁਸੀਂ ਜਾਂਦੇ ਹੀ ਹੋ ਬੇਸਿਕਲੀ, ਤੁਸੀਂ ਦੇਖਦੇ ਹੋ, ਸਿੱਖਦੇ ਨੇ ਲੋਕ, ਹਨਾ?
ਹਾਂ, ਬਿਲਕੁਲ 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 ਬਿਲਕੁਲ, ਹਾਂ ਹਾਂ।
ਤਾਂ ਬਹੁਤ ਮਤਲਬ ਇਹ ਨੈਗੇਟਿਵਿਟੀ ਜੀ ਲੋਕਾਂ ਨੇ ਜਿਹੜੀ ਕ੍ਰੀਏਟ ਕੀਤੀ ਪਈ ਹੈਗੀ ਹੈ।
ਨਹੀਂ, ਉਹ ਮਾੜੀ ਗੱਲ ਹੈਗੀ ਆ। ਸੋ ਹੋਰ ਦੱਸੋ, ਹੋਰ ਕਿਵੇਂ ਚੱਲਦਾ ਤੁਹਾਡਾ ਚੈਨਲ?
ਚੈਨਲ ਬਹੁਤ ਸੋਹਣਾ ਚੱਲ ਰਿਹਾ, ਬਾਕੀ ਹੁਣ ਤਾਂ ਹੋਰ ਵੀ ਸੋਹਣਾ ਚੱਲੂ ਤੁਸੀਂ ਜੋ ਆ ਗਏ।
<laughs> ਚਲੋ, thank you very much, ਬਹੁਤ ਬਹੁਤ ਮਿਹਰਬਾਨੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਹੋ ਸਾਡੇ ਨਾਲ। ਜੋ ਸਿਮਰ ਡਾਂਸਰ ਦੀ ਘਟਨਾਵਾਂ ਤੇ ਸਿੱਧੇ ਤੌਰ ਤੇ ਜਿਹੜਾ ਭਾਈ ਹੋਣਾ ਨੇ ਕਿਹਾ ਹੈਗਾ ਕਿ ਇਹ ਬਹੁਤ ਗਲਤ ਹੈਗਾ, ਇਸ ਤਰ੍ਹਾਂ ਨਹੀਂ ਹੁੰਦਾ। ਜੇ ਡਾਂਸਰ ਸ਼ਬਦ ਹੈਗਾ ਤਾਂ ਤੁਸੀਂ ਉਹਨੂੰ ਗਲਤ ਤਰੀਕੇ ਦੇ ਨਾਲ ਨਾ ਲਓ। ਇਹ ਚੀਜ਼ਾਂ ਬਹੁਤ ਜਿਹੜੀਆਂ ਨੇ ਗਲਤ ਨੇਗੀਆਂ। ਕਿੱਥੇ ਜਾ ਰਿਹਾ ਹੈਗਾ Punjab? ਤਾਂ ਪੰਮੀ ਬਾਈ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ। ਲਗਾਤਾਰ ਇਸੇ ਤਰ੍ਹਾਂ ਦੀਆਂ ਇੰਟਰਵਿਊਜ਼ ਹੋਰ ਸਟੋਰੀਆਂ ਸਾਂਝੀਆਂ ਕਰਦੇ ਰਹਾਂਗੇ। ਕੈਮਰਾਮੈਨ ਸਮੀਰ ਦੇ ਨਾਲ ਨੂਰ Varjot, Riyasat News.